ਪ੍ਰਧਾਨ ਦੀ ਚੋਣ ਕਰਦੇ ਆ ਔਰ ਪ੍ਰਧਾਨ ਦੀ ਚੋਣ ਕਰਨ ਤੋਂ ਬਾਅਦ ਉਹਨਾਂ ਨੂੰ ਅਖਤਿਆਰ ਦਿੱਤੇ ਜਾਂਦੇ ਆ ਕਿ ਉਹ ਜਿਹੜਾ ਹੈ ਉਹ ਵਰਕਿੰਗ ਕਮੇਟੀ ਬਣਾਵੇ, ਉਹ ਹਲਕਾ ਇੰਚਾਰਜ ਬਣਾਵੇ, ਉਹ ਕੋਰ ਕਮੇਟੀ ਬਣਾਵੇ, ਉਹ ਜ਼ਿਲ੍ਹੇ ਦੇ ਜਥੇਦਾਰ ਬਣਾਵੇ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਇਲੈਕਸ਼ਨ ਹੋਇਆ ਸੀ ਭਰਤੀ ਹੋਣ ਤੋਂ ਬਾਅਦ, ਉਹ ਯੂਨੈਨਿਮਸਲੀ ਜਿਹੜਾ ਇਲੈਕਸ਼ਨ ਹੋਇਆ ਸੀ ਔਰ ਬੜੇ ਡੈਮੋਕ੍ਰੈਟਿਕ ਢੰਗ ਨਾਲ, ਕੋਈ ਵੀ ਆਪੋਜੀਸ਼ਨ ਦਾ ਕੋਈ ਕੈਂਡੀਡੇਟ ਉਹਦੇ ਵਿੱਚ ਖੜਾ ਨਹੀਂ ਸੀ ਔਰ ਸਾਰਿਆਂ ਨੇ ਹੀ ਜੈਕਾਰੇ ਦੇ ਨਾਲ ਯੂਨੈਨਿਮਸਲੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਸੀ। ਹੁਣ ਕੁਝ ਬਾਗੀ ਸੁਰਾਂ ਇਸ ਤਰ੍ਹਾਂ ਦੀਆਂ ਨਿਕਲਦੀਆਂ ਕਿ ਜੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਚਾਹੁੰਦੇ। ਦੇਖੋ, ਜਿਸ ਪਾਰਟੀ ਦਾ ਵਿਧੀ ਵਿਧਾਨ ਹੋਵੇ, ਕੋਈ ਸਿਸਟਮ ਹੋਵੇ ਔਰ ਡੈਮੋਕ੍ਰੈਟਿਕ ਹੋਵੇ, ਉਹ 'ਚ ਦੋ ਚਾਰ ਬੰਦੇ ਜੇ ਖੜੇ ਹੋ ਕੇ ਕਹਿ ਵੀ ਦਿੰਦੇ ਆ ਕਿ ਅਸੀਂ ਪ੍ਰਧਾਨ ਨੂੰ ਨਹੀਂ ਚਾਹੁੰਦੇ, ਤਾਂ ਉਹਨਾਂ ਦਾ ਕੋਈ ਨਾ ਉਹਨਾਂ ਦੀ ਕੋਈ ਮਹੱਤਤਾ ਹੈ, ਨਾ ਉਹਨਾਂ ਦੀ ਕੋਈ ਵੈਲਿਊ ਹੈ, ਨਾ ਉਹਨਾਂ ਦਾ ਕੋਈ ਗੱਲ ਸਿਰੇ ਲੱਗਦੀ ਹੈ। ਸੋ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵਿਦਇਨ ਦੀ ਪਾਰਟੀ ਆ ਕੇ ਟੇਬਲ ਤੇ ਬੈਠੋ। ਜੇ ਤੁਹਾਡੇ ਕੋਲ ਕੋਈ ਚੰਗੇ ਸੁਝਾਅ ਹੈ ਪਾਰਟੀ ਨੂੰ ਉੱਪਰ ਚੱਕਣ ਵਾਸਤੇ, ਤਾਂ ਉਹ ਮੀਟਿੰਗ ਦੇ ਵਿੱਚ ਰੱਖੋ, ਅੰਦਰ ਰੱਖੋ, ਨਾ ਕਿ ਤੁਸੀਂ ਬਾਹਰ ਜਾ ਕੇ ਜਿਹੜਾ ਹੈ ਉਹ ਪੰਥਕ ਦੇ ਵਰਖਲਾਫ, ਸ਼੍ਰੋਮਣੀ ਅਕਾਲੀ ਦਲ ਦੇ ਵਰਖਲਾਫ ਮੀਟਿੰਗਾਂ ਕਰੋ। ਔਰ ਇੱਕ ਪਾਸੇ ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਉੱਚਾ ਚੱਕਣ ਵਾਸਤੇ ਇਹ ਸਾਰਾ ਕੁਝ ਕਰ ਰਹੇ ਹਾਂ, ਤੇ ਇਹ ਸ਼੍ਰੋਮਣੀ ਅਕਾਲੀ ਦਲ ਇਸ ਤਰ੍ਹਾਂ ਬਾਗੀ ਸੁਰਾਂ ਨਾਲ ਤਗੜਾ ਨਹੀਂ ਹੋਣਾ, ਕਮਜ਼ੋਰ ਹੋਣਾ। ਸੋ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਪ੍ਰੈਸ ਦੇ ਰਾਹੀਂ ਉਹਨਾਂ ਵੀਰਾਂ ਨੂੰ ਕਿ ਇਹ ਜਿਹੜਾ ਸਿਸਟਮ ਹੈ ਤੁਹਾਡਾ, ਇਹ ਬਿਲਕੁਲ ਗਲਤ ਹੈ। ਔਰ ਉਹ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਤੁਸੀਂ ਕਮ ਸੇ ਕਮ ਪਾਰਟੀ 'ਚ ਆ ਕੇ ਬੈਠੋ, ਅੰਦਰ ਬੈਠ ਕੇ ਪ੍ਰਧਾਨ ਜੀ ਨੂੰ ਸੁਜੈਸ਼ਨ ਦੇ ਲਓ ਕਿ ਕਿਹੜੀਆਂ ਗੱਲਾਂ ਆਪਣੇ 'ਚ ਖਾਮੀਆਂ ਰਹੀਆਂ, ਉਹ ਅਸੀਂ ਪੂਰੀਆਂ ਕਰ ਲਈਏ। ਪਰ ਜੇ ਤੁਸੀਂ ਬਾਹਰ ਜਾ ਕੇ ਕੋਈ ਇਸ ਤਰ੍ਹਾਂ ਦੀ ਗੱਲ ਕਰੋਗੇ ਤਾਂ ਇਹ ਸਮਝ ਲਓ ਕਿ ਉਹ ਪਾਰਟੀ ਤੋਂ ਬਾਹਰ ਨੇ, ਸਾਡੀ ਪਾਰਟੀ 'ਚ ਉਹਨਾਂ ਦਾ ਕੋਈ ਨਹੀਂ ਹੈ। ਇਹ ਪਹਿਲਾਂ ਵਰਕਿੰਗ ਕਮੇਟੀ ਜਿਹੜੀ ਸਾਡੀ ਹੋਈ ਸੀ, ਉਹਦੇ 'ਚ ਵੀ ਫੈਸਲਾ ਕੀਤਾ ਸੀ ਔਰ ਭੂੰਦੜ ਸਾਹਿਬ ਨੇ ਪ੍ਰੈਸ ਕਾਨਫਰੰਸ ਕਰੀ ਸੀ ਕਿ ਜਿਹੜੇ ਲੋਕ ਬਾਗੀਆਂ ਸੁਰਾਂ ਬਾਹਰ ਕੱਢਦੇ ਆ ਜਾ ਕੇ, ਉਹਨਾਂ ਨੂੰ ਪਾਰਟੀ ਤੋਂ ਬਾਹਰ ਸਮਝਿਆ ਜਾਵੇ। ਸੋ ਅੱਜ ਫੇਰ ਉਹਨਾਂ ਨੂੰ ਅਸੀਂ ਤਾਂ ਜ਼ਿਲ੍ਹਾ ਹੈੱਡਕੁਆਟਰ ਸਾਰਿਆਂ ਤੋਂ ਅਪੀਲ ਕਰਦੇ ਹਾਂ ਕਿ ਭਾਈ ਕੁਛ ਨਹੀਂ ਵਿਗੜਿਆ ਜੇ, ਆ ਕੇ ਬੈਠ ਕੇ ਤੁਸੀਂ ਪਾਰਟੀ ਵਿੱਚ ਗੱਲ ਕਰੋ। ਜੇ ਨਹੀਂ ਕਰਨੀ, ਬਾਹਰ ਸੁਰਾਂ ਕੱਢਣੀਆਂ, ਤਾਂ ਆਪਦੇ ਆਪ ਨੂੰ ਪਾਰਟੀ ਤੋਂ ਵੱਖ ਸਮਝੋ। ਦੇਖੋ, ਜੇ ਇਸ ਤਰ੍ਹਾਂ ਤਾਂ ਪਾਰਟੀਆਂ ਦੇ ਵਿੱਚ ਇੱਕ ਦੋ ਆਦਮੀ ਖੜੇ ਹੋ ਕੇ ਰੋਜ਼ ਕਹਿ ਦਿਆ ਕਰਨ ਵੀ ਅਸੀਂ ਪ੍ਰਧਾਨ ਨਹੀਂ ਮੰਨਦੇ, ਇਹ ਗੱਲਾਂ ਕੋਈ ਵਾਜਬ ਨਹੀਂ, ਨਾ ਇਹਨਾਂ ਦੀ ਵੈਲਿਊ ਹੈ।
ਹਰੇਕ ਪਾਰਟੀ ਦਾ ਵਿਧੀ ਵਿਧਾਨ ਹੈ, ਆਪਣੀ ਪਾਰਟੀ ਦਾ ਵੀ, ਸ਼੍ਰੋਮਣੀ ਅਕਾਲੀ ਦਲ ਦਾ ਵੀ ਵਿਧੀ ਵਿਧਾਨ ਹੈ ਔਰ ਵਿਧੀ ਵਿਧਾਨ ਦੇ ਨਾਲ ਯੂਨੈਨਿਮਸਲੀ ਉਹਨਾਂ ਨੂੰ ਚੋਣ ਹੋਈ ਹੈ, ਤਾਂ ਫਿਰ ਉਹ ਕੌਣ ਹੁੰਦੇ ਆ ਕੱਢਣ ਵਾਲੇ? ਇਸ ਤਰ੍ਹਾਂ ਕਹਿ
ਸਰ, ਜਿਹੜੇ ਹਿਸਾਬ ਨਾਲ ਉਹ ਬੋਲ ਰਹੇ ਆ, ਅੱਜ ਵੀ ਉਹਨਾਂ ਨੇ ਡੇਰਾ ਮੁਖੀ ਦੀ ਮਾਫੀ ਵਾਲਾ ਮੁੱਦਾ ਚੱਕਿਆ ਹੈ, ਵੀ ਉਸ ਮਾਮਲੇ ਨੂੰ ਲੈ ਕੇ ਕੋਈ ਲੱਗਦਾ ਵੀ ਉਹ ਟੇਬਲ ਟਾਕ ਕਰਨ ਨੂੰ ਤਿਆਰ ਨੇ ਜੀ?
ਦੇਖੋ, ਡੇਰਾ ਮੁਖੀ ਦੀ ਜਦੋਂ ਕੋਈ ਗੱਲ ਹੋਈ ਹੈ, ਉਦੋਂ ਵੀ ਉਹ ਵਿੱਚ ਸੀਗੇ।
ਬਿਲਕੁਲ।
ਉਦੋਂ ਉਹਨਾਂ ਨੇ ਵਜ਼ੀਰੀਆਂ ਮਾਣੀਆਂ, ਪਾਵਰ ਮਾਣੀ ਹੈ, ਉਦੋਂ ਗੱਲ ਕਰਦੇ। ਅੱਜ ਵਾਹੀਆਤ ਗੱਲਾਂ ਕਰਨ ਦੀ ਕੀ ਫਾਇਦਾ? ਅੱਜ ਕੋਈ ਟਾਈਮ ਪਾਸ ਹੁਣ ਤਾਂ ਇਹੀ ਹੈ ਨਾ ਵੀ ਐਵੇਂ ਖਰਾਬ ਕਰਨਾ ਉਹਨਾਂ ਦਾ ਮਕਸਦ।
ਇੱਕ ਵਾਰੀ ਬਗਾਵਤ ਹੋ ਗਈ, ਦੋ ਵਾਰੀ ਹੋ ਗਈ, ਢੀਂਡਸਾ ਪਰਿਵਾਰ, ਜਗੀਰ ਕੌਰ ਜਾਂ ਹੋਰ ਲੀਡਰ ਜਿਹੜੇ ਅੱਗੇ ਲੱਗੇ ਆ, ਉਹਨਾਂ ਨੂੰ ਵਾਰ-ਵਾਰ ਪਾਰਟੀ 'ਚ ਵਾਪਸ ਲਿਆ ਜਾਂਦਾ। ਇੱਕ ਮਿੰਟ ਜੀ, ਕੀ ਹੁਣ ਉਹਨਾਂ ਨੂੰ ਦੁਬਾਰੇ ਫੇਰ ਵਾਪਸ ਲੈ ਲਓਗੇ ਜੀ?
ਦੇਖੋ, ਮੈਂ ਤਾਂ ਇਹ ਬੇਨਤੀ ਕਰਦਾ ਕਿ ਬਿਲਕੁਲ ਜੇ ਉਹ ਬਾਗੀ ਰਹਿਣਗੇ, ਬਾਗੀ ਸੁਰਾਂ ਕੱਢਣਗੇ ਔਰ ਉਹ ਪਾਰਟੀ ਦਾ ਨੁਕਸਾਨ ਕਰਨਗੇ, ਤਾਂ ਉਹ ਪਾਰਟੀ ਵਿੱਚ ਬਿਲਕੁਲ ਨਹੀਂ ਲਏ ਜਾਣਗੇ।
ਨਹੀਂ, ਦੁਬਾਰੇ ਮੰਨ ਲਓ ਕੱਲ ਨੂੰ ਫੇਰ ਚੰਗਾ ਵੇਲਾ ਆਉਂਦਾ ਪਾਰਟੀ ਦਾ, ਹੁਣ ਜਿਹੜੇ ਨਾਲ ਖੜੇ ਆ ਫੇਰ ਉਹਨਾਂ ਨੂੰ ਤੁਸੀਂ ਭੁੱਲਾਂ ਬਖਸ਼ਾ ਕੇ, ਸਰੋਪਾ ਪਾ ਕੇ ਫੇਰ ਵਾਪਸ ਲੈ ਲਓਗੇ? ਵੀ ਕੀ ਫਿਰ ਇਹਨਾਂ ਵਰਕਰਾਂ ਨਾਲ ਜਾਂ ਲੀਡਰਾਂ ਨਾਲ ਧੱਕੇਸ਼ਾਹੀ ਨਹੀਂ, ਜਦੋਂ ਕੱਲ ਨੂੰ ਫੇਰ ਕੋਈ ਵੇਲਾ ਆ ਜਾਊਗਾ? ਕਿਉਂਕਿ ਬੀਬੀ ਜਗੀਰ ਕੌਰ ਨੂੰ ਵੀ ਵਾਪਸ ਲੈ ਚੁੱਕੇ ਆ ਆਪਾਂ, ਢੀਂਡਸਾ ਪਰਿਵਾਰ ਨਾਲ ਵੀ ਨੇੜਤਾ ਵਧਾ ਚੁੱਕੇ ਆ।
ਮੈਨੂੰ ਤਾਂ ਪਹਿਲੀ ਗੱਲ ਤਾਂ ਮੈਨੂੰ ਨਹੀਂ ਲੱਗਦਾ ਕਿ ਬਾਰ-ਬਾਰ ਕਰਨ ਨਾਲ, ਦੋ ਵਾਰੀ ਉਹ ਇਹ ਕੰਮ ਕਰ ਚੁੱਕੇ ਤੇ ਬਾਰ-ਬਾਰ ਉਹ ਕਰਨਾ ਦੁਬਾਰਾ ਉਹਨਾਂ ਨੂੰ ਕੋਈ ਪਾਰਟੀ 'ਚ ਐਂਟਰੀ ਮਿਲੂ। ਜੇ ਕੋਈ ਮਿਲੀ ਵੀ ਤਾਂ ਬੈਕ ਡੋਰ ਤੇ ਜਾਣਗੇ, ਉਹਨਾਂ ਨੂੰ ਟਿਕਟਾਂ ਵਗੈਰਾ ਨਹੀਂ ਮਿਲਣਗੀਆਂ। ਦੇਖੋ ਇਹ ਹਾਂਜੀ।
ਸਿੱਖੋ ਇੱਕ ਇਹ ਲੱਗਦਾ ਵੀ ਜੇ ਪਹਿਲੇ ਪਾਰਟੀ ਬਹਿ ਕੇ ਕਰਦੀ, ਗੱਲਬਾਤ ਕਰਦੀ, ਉਹਨਾਂ ਨਾਲ ਵੀ ਪਹਿਲਾਂ ਗੱਲਬਾਤ ਕੀਤੀ ਜਾਂਦੀ, ਕਿਉਂਕਿ ਲਗਾਤਾਰ ਪਾਰਟੀ ਡਾਊਨਫਾਲ ਜਾ ਰਹੀ ਹੈ। ਪਹਿਲਾਂ 18% ਦੀ ਵੋਟ ਹੋਈ, 13% ਰਹਿ ਗਈ ਹੈ, ਵੀ ਲੱਗਦਾ ਨਹੀਂ ਪਾਰਟੀ ਦੋਫਾੜ ਹੀ ਮਾੜਾ ਹੈ?
ਦੇਖੋ, ਮੈਂ ਇੱਕ ਤੁਹਾਨੂੰ ਦੋਫਾੜ ਤਾਂ ਹੋਈ ਨਹੀਂ ਪਾਰਟੀ। ਜਿਹੜਾ ਇਹ ਦੋਫਾੜ ਵਾਲੀ ਗੱਲ ਤੁਸੀਂ ਕਰਦੇ ਹੋ, ਪਾਰਟੀ ਦੋਫਾੜ ਨਹੀਂ ਹੋਈ। ਪਾਰਟੀ 'ਚੋਂ ਦੋ ਚਾਰ ਬੰਦੇ ਗਏ ਆ। ਦੋਫਾੜ ਤਾਂ ਤਾਂ ਹੁੰਦੀ ਜੇ ਅੱਧੀ ਪਾਰਟੀ ਉਧਰ ਚਲੀ ਜਾਂਦੀ। ਪਾਰਟੀ ਉਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਕਾਇਮ ਹੈ। ਦੇਖੋ, ਜਿਹੜੇ ਮਾੜੇ ਚੰਗੇ ਦਿਨਾਂ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਤਾਂ, ਤੁਸੀਂ ਤਾਂ ਉਦੋਂ ਜੰਮੇ ਨਹੀਂ ਹੋਣੇ, ਅਸੀਂ 84 ਦਾ ਗੇੜ ਵੀ ਦੇਖਿਆ। ਉਦੋਂ ਸਾਰੇ ਜ਼ਿਲ੍ਹੇ ਦੀ ਜਦੋਂ ਮੀਟਿੰਗ ਕਰਦੇ ਹੁੰਦੇ ਸੀ ਵੱਡੇ ਬਾਦਲ ਸਾਹਿਬ, ਤਾਂ 50 ਬੰਦੇ ਇਕੱਠੇ ਹੁੰਦੇ ਸੀ ਔਰ ਇੱਕ ਰੈਡੀਕਲ ਆ ਕੇ ਬੋਲ ਜਾਂਦਾ ਸੀ ਔਰ ਮੀਟਿੰਗ ਤਿੱਤਰ ਬਿੱਤਰ ਹੋ ਜਾਂਦੀ ਸੀ। ਇਹੋ ਜਿਹੇ ਦਿਨ ਵੀ ਦੇਖੇ ਆ ਔਰ ਉਸ ਤੋਂ ਬਾਅਦ 15 ਸਾਲ ਅਕਾਲੀ ਦਲ ਨੇ ਰਾਜ ਵੀ ਕੀਤਾ। ਸੋ ਇਹ ਪਾਰਟੀਆਂ ਤੇ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ। ਕੋਈ ਇਹ ਤਾਂ ਨਹੀਂ ਹੈ ਕਿ ਪਾਰਟੀਆਂ ਤੋਂ ਬਾਗੀ ਹੋ ਕੇ ਪਾਰਟੀਆਂ ਉੱਪਰ ਉੱਠਣ ਦਾ।
ਸੇਖੋਂ ਸਾਹਿਬ, ਤੁਸੀਂ ਵੀ ਬੜੇ ਪੁਰਾਣੀ ਲੀਡਰਸ਼ਿਪ ਚ ਆਉਣੇ ਹੋ, ਵੀ ਸੁਖਬੀਰ ਬਾਦਲ ਤੇ ਆਖਰ ਇਹੋ ਜਿਹੀ ਉਂਗਲ ਕਿਉਂ ਉੱਠ ਰਹੀ ਆ ਵਾਰ-ਵਾਰ? ਵੀ ਕੀ ਵਾਕਈ ਉਹਨਾਂ ਦੀ ਪ੍ਰਧਾਨਗੀ 'ਚ ਕੋਈ ਕਮੀ ਹੈ ਜਾਂ ਕੋਈ ਉਹਨਾਂ ਦੇ ਆਲੇ ਦੁਆਲੇ ਤੇ ਜਿਵੇਂ ਸਵਾਲ ਚੱਲ ਰਹੇ ਆ?
ਅਸੀਂ ਦੇਖੋ, ਮੇਰੀ ਬੇਨਤੀ ਸੁਣੋ, ਬਾਗੀ ਸੁਰਾਂ ਵਾਲੇ ਉਠਾ ਰਹੇ ਆ ਨਾ, ਸ਼੍ਰੋਮਣੀ ਅਕਾਲੀ ਦਲ ਤਾਂ ਮੈਜੋਰਟੀ ਸਾਡੇ ਨਾਲ ਹੈ ਨਾ।
ਜੀ।
ਕੋਈ ਬਾਗੀ ਸੁਰ, ਬਾਗੀ ਵਾਲੇ ਜਿਹੜੇ ਹੁਣ ਇਹ ਲੋਕ ਨੇ, ਇਹ ਸੁਖਬੀਰ ਬਾਦਲ ਦੇ ਨਾਲ ਹੀ ਰਹੇ ਆ। ਪ੍ਰਧਾਨ ਬਣਾਉਣ ਵਾਲੇ ਸੁਖਬੀਰ ਬਾਦਲ ਨੂੰ ਇਹ ਸੀ।
ਢੀਂਡਸਾ ਸਾਹਿਬ ਨੇ ਅਨਾਉਂਸਮੈਂਟ ਕਰੀ ਸੀਗੀ, ਇਹਨਾਂ ਦਾ ਨਾਂ ਲਿਆ ਸੀਗਾ ਉਦੋਂ ਬਣਾਉਣ ਲਈ। ਅੱਜ ਜਿਹੜੇ ਸੁਖਬੀਰ ਬਾਦਲ ਨੂੰ ਇਹਨਾਂ ਨੇ ਆਪ ਪ੍ਰਧਾਨ ਬਣਾਇਆ ਸੀ, ਅੱਜ ਉਹ ਕਿਵੇਂ ਮਾੜਾ ਹੋ ਗਿਆ? ਜੇ ਮਾੜਾ ਹੋ ਗਿਆ ਤਾਂ ਕੋਈ ਉਹਨਾਂ 'ਚ ਕਮੀ ਹੈ ਤਾਂ ਕੋਈ ਵਿਦਨ ਦੀ ਪਾਰਟੀ ਬੈਠ ਕੇ ਗੱਲ ਕਰ ਲੈਣ ਵੀ ਤੁਹਾਡੇ 'ਚ ਪ੍ਰਧਾਨ ਜੀ ਆਹ ਕਮੀਆਂ ਹੈ, ਇਹਨਾਂ ਨੂੰ ਦੂਰ ਕਰੋ। ਇਹ ਤਾਂ ਨਹੀਂ ਹੈ ਕਿ ਬਾਗੀ ਸੁਰਾਂ ਤੁਸੀਂ ਜਾ ਕੇ ਬਾਹਰ ਜਾ ਕੇ ਉਹ ਕਰੋ। ਦੇਖੋ, ਇਹ ਲੋਕਾਂ ਦਾ ਇਹ ਵੈਸਟਰਨ ਇੰਟਰਸਟ ਹੈ ਇਹਨਾਂ ਦਾ, ਕੋਈ ਇਹਦੇ ਮਗਰ ਵੱਡੀਆਂ ਪਾਰਟੀਆਂ ਲੱਗੀਆਂ ਹੋਈਆਂ। ਇਹ ਜਿਹੜੀਆਂ ਸਾਡੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹ ਖੇਤਰੀ ਪਾਰਟੀ ਹੈ ਔਰ ਇਹਨੂੰ ਖਤਮ ਕਰਨ ਵਾਸਤੇ ਜਿਹੜੇ ਲੋਕ ਮਗਰ ਲੱਗੇ ਹੋਏ ਆ, ਇਹ ਉਹਨਾਂ ਦੇ ਮੋਹਰੇ ਹੋ ਕੇ ਬੋਲ ਰਹੇ ਨੇ, ਹੋਰ ਕੋਈ ਗੱਲ ਨਹੀਂ।
ਸੇਖੋਂ ਸਾਹਿਬ, ਬਾਕੀ ਇਹ ਵੀ ਕਹਿ ਰਹੇ ਹੈਗੇ ਨੇ ਜਦੋਂ ਲੋਕ ਸਭਾ ਚੋਣਾਂ ਹੋਈਆਂ ਤੇ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਕੇ ਆਉਂਦੇ ਹੈਗੇ, ਉਹਨਾਂ ਨੂੰ ਨਾਲ ਨਹੀਂ ਲੈ ਕੇ ਗਿਆ ਵੀ ਉਹਨਾਂ ਫਿਰ ਉਹਨਾਂ ਨਾਲ ਕਿਉਂ ਨਹੀਂ ਲੈ ਕੇ ਗਏ ਸਾਥ?
ਦੇਖੋ, ਜਦੋਂ ਵੀ ਕੋਈ ਸਮਝੌਤੇ ਹੁੰਦੇ ਆ ਤਾਂ ਮਿਲਣਾ ਤਾਂ ਪੈਂਦਾ ਹੀ ਹੈ।
ਨਹੀਂ।
ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਬੁਲਾਇਆ, ਬੁਲਾਉਣ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਹੋਈ। ਫਿਰ ਉਹਨਾਂ ਨੇ ਇਹ ਕਿਹਾ ਕਿ ਤੁਹਾਨੂੰ ਅਮਿਤ ਸ਼ਾਹ ਜੀ ਬੁਲਾਉਣਗੇ 20 ਦਿਨਾਂ ਬਾਅਦ। ਫਿਰ ਅਮਿਤ ਸ਼ਾਹ ਜੀ ਨੇ ਬੁਲਾਇਆ ਔਰ ਅਮਿਤ ਸ਼ਾਹ ਜੀ ਨੇ ਕੀ ਕਿਹਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਪ੍ਰਧਾਨ ਜੀ ਨੇ ਕੋਰ ਕਮੇਟੀ 'ਚ ਓਪਨਲੀ ਕਿਹਾ ਇਹ ਗੱਲ, ਤੇ ਦੋ ਗੱਲਾਂ ਕਹੀਆਂ ਕਿ ਜੀ ਅੱਜ ਆਪਣਾ ਅਲਾਇੰਸ ਹੋਣ ਦੀ ਗੱਲ ਹੋ ਰਹੀ ਹੈ। ਅਮਿਤ ਸ਼ਾਹ ਜੀ ਕਹਿ ਰਹੇ ਨੇ ਕਿ ਆਪਣੀ ਅਲਾਇੰਸ ਹੋਣ ਦੀ ਗੱਲ ਹੋ ਰਹੀ ਹੈ, ਇੱਕ ਤਾਂ ਤੁਸੀਂ ਬਾਗੀ ਸਿੰਘਾਂ ਦੀ ਜਿਹੜੀ ਬੰਦੀ ਸਿੰਘ ਆ ਜਿਹੜੇ, ਉਹਨਾਂ ਦੀ ਰਿਹਾਈ ਵਾਸਤੇ ਨਹੀਂ ਗੱਲ ਕਰਨੀ ਹੈ ਜੀ, ਇੱਕ ਕਿਸਾਨੀ ਦੀ ਗੱਲ ਨਹੀਂ ਕਰਨੀ। ਤੇ ਸਾਡੀ ਤਾਂ ਪਾਰਟੀ ਕਿਸਾਨਾਂ ਤੇ ਡਿਪੈਂਡ ਹੈ। ਅਸੀਂ ਜੇ ਦੋ ਗੱਲਾਂ ਉਹਨਾਂ ਦੀਆਂ ਮੰਨ ਜਾਈਏ ਕਿ ਅਸੀਂ ਕਿਸਾਨੀ ਦੇ ਵਰਖਲਾਫ ਗੱਲ ਕਰਾਂਗੇ, ਹਾਂਜੀ, ਕਿਸਾਨੀ ਦੀ ਗੱਲ ਨਾ ਕਰਾਂਗੇ ਤਾਂ ਅਸੀਂ ਕਿਵੇਂ ਕਾਮਯਾਬ ਹੋਵਾਂਗੇ?
ਨਹੀਂ, ਕੋਰ ਕਮੇਟੀ ਮੈਂਬਰ ਨਾਲ ਕਿਉਂ ਨਹੀਂ ਲੈ ਕੇ ਗਏ ਹੋਰ?
ਭੂੰਦੜ ਸਾਹਿਬ ਨਾਲ ਗਏ ਸੀ।
ਨਹੀਂ, ਤੁਸੀਂ ਗਏ ਸੀ ਨਾਲ?
ਮੈਂ ਨਹੀਂ ਨਾਲ ਗਿਆ।
ਤੇ ਹੋਰ ਕਈ ਸੀਨੀਅਰ ਹੈਗੇ ਢੀਂਡਸਾ ਸਾਹਿਬ।
ਸਿਰਫ ਭੂੰਦੜ ਸਾਹਿਬ ਤੇ ਪ੍ਰਧਾਨ ਜੀ ਗਏ ਸੀ।
ਆਪਣੇ ਜ਼ਿਲ੍ਹੇ ਦੇ ਵਿੱਚੋਂ ਕੋਈ ਇਹੋ ਜਿਹਾ ਕੋਈ ਧੜਾ ਜਾਂ ਕੋਈ ਲੀਡਰ ਜੀ ਜਿਹੜਾ ਉਸ ਗਰੁੱਪ 'ਚ ਹੋਵੇ ਜਾਂ ਮੰਨ ਲਓ ਨੁਕਸਾਨ ਹੋ ਰਿਹਾ ਹੋਵੇ?
ਆਪਣੇ ਤਾਂ ਜ਼ਿਲ੍ਹੇ 'ਚ ਇੱਕੋ ਹੀ ਹੈ ਜੀ, ਮਲੂਕਾ ਸਾਹਿਬ ਹੀ ਨੇ।
ਉਹਨਾਂ ਦੇ ਜਾਣ ਦਾ ਫਿਰ ਕੀ, ਜਿਵੇਂ ਉਹਨਾਂ ਦੀ ਨੂੰਹ ਨੇ ਚੋਣ ਲੜੀ ਤੇ ਫਿਰ ਉਹਨਾਂ ਨੇ ਪ੍ਰਚਾਰ ਵੀ ਨਹੀਂ ਕੀਤਾ ਤੇ ਫਿਰ ਉਹਨਾਂ ਦੇ ਖਿਲਾਫ ਕੋਈ ਪਾਰਟੀ ਦੀ ਕਾਰਵਾਈ ਜੀ?
ਦੇਖੋ, ਮੇਰੀ ਬੇਨਤੀ ਸੁਣੋ, ਪਾਰਟੀਆਂ ਦੀਆਂ ਮੁਖਾਲਫਤਾਂ ਹੁੰਦੀਆਂ ਰਹਿੰਦੀਆਂ, ਪਾਰਟੀਆਂ ਚੱਲਦੀਆਂ ਰਹਿੰਦੀਆਂ। ਜੇ ਆਪਾਂ ਇਹ ਕਹੀਏ ਕਿ ਇੱਕ ਬੰਦਾ ਪਾਰਟੀ ਚੋਂ ਨਿਕਲ ਗਿਆ ਤੇ ਖਬਰੇ ਉਹ ਪਾਰਟੀ ਨੂੰ ਬਿਠਾ ਦੂਗਾ, ਇਹ ਨਹੀਂ ਹੁੰਦਾ।
ਜੀ।
ਜਿਹਦੇ ਤੋਂ ਆਪਦਾ ਘਰ ਨਹੀਂ ਸੰਭਾਲਿਆ ਜਾਂਦਾ, ਉਹ ਪਾਰਟੀ ਨੂੰ ਉੱਤੇ ਚੱਕ ਦੂਗਾ? ਹੁਣ ਉਹ ਲੋਕ ਉੱਤੇ ਚੱਕਣ ਦੀਆਂ ਗੱਲਾਂ ਕਰਦੇ ਆ।
ਅੱਜ ਤੁਸੀਂ ਜਿਹੜੀ ਮੀਟਿੰਗ ਕੀਤੀ ਹੈ ਕਿੱਥੋਂ ਕਿੱਥੋਂ ਆਏ ਆ ਪ੍ਰਧਾਨ ਜੀ ਜਿਹੜੇ?
ਦੇਖੋ, ਅੱਜ ਜਿਹੜੇ ਮੀਟਿੰਗ ਅਸੀਂ ਕੀਤੀ ਹੈ, ਇਹ ਸਾਡੇ ਸਾਰੇ ਹਲਕਾ ਇੰਚਾਰਜ ਨੇ, ਜ਼ਿਲ੍ਹਾ ਜਥੇਬੰਦੀ ਹੈ ਸਾਰੀ, ਸਾਰੇ ਸਰਕਲ ਪ੍ਰਧਾਨ ਹੈ, ਡੈਲੀਗੇਟ ਹੈ, ਸਰਪੰਚ, ਪੰਚ ਸਾਰੇ ਹਾਜ਼ਰ, ਮੈਂਬਰ ਐਸਸੀ।
ਠੀਕ ਹੈ।
ਸਮਰਥਨ ਕਰਨਾ ਸੁਖਬੀਰ ਜੀ ਨੇ ਸਮਰਥਨ ਕੀਤਾ।
ਹਾਂਜੀ, ਅੱਜ ਅਸੀਂ ਇਹ ਜਿਹੜੀ ਮੀਟਿੰਗ ਇਸ ਕਰਕੇ ਬੁਲਾਈ ਹੈ ਕਿ ਇਹ ਸਾਰਾ ਜ਼ਿਲ੍ਹਾ, ਸਾਰੇ ਹਲਕਾ ਇੰਚਾਰਜ, ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਸਾਰੇ ਡੈਲੀਗੇਟ, ਸਾਰੇ ਸਰਕਲ ਪ੍ਰਧਾਨ ਤੇ ਹੋਰ ਜਿੰਨੇ ਵੀ ਅਹੁਦੇਦਾਰ ਹੈ, ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਚਟਾਨ ਵਾਂਗੂ ਖੜੇ।
ਅੱਜ ਸੁਖਬੀਰ ਜੀ ਨੇ
ਮਤਾ ਕੋਈ
ਆਹੀ ਮਤਾ ਸਾਡਾ।
ਠੀਕ ਹੈ ਜੀ। ਅੱਗੇ ਵੀ ਹੋਰ ਜ਼ਿਲ੍ਹਿਆਂ 'ਚ ਵੀ ਚੱਲੂਗਾ ਜੀ ਇਸ ਤਰ੍ਹਾਂ?
ਹਾਂ, ਆਹੀ ਮਤਾ ਅਸੀਂ ਚੱਲੇ ਆ ਜੀ ਫਿਰੋਜ਼ਪੁਰ ਮੈਂ ਕੀਤੀ ਪ੍ਰੈਸ ਕਾਨਫਰੰਸ, ਉੱਥੇ ਵੀ ਆਹੀ ਗੱਲ ਕਹੀ, ਸਾਰੇ ਜ਼ਿਲ੍ਹਿਆਂ 'ਚ ਕਰ ਰਹੇ ਸੀਨੀਅਰ ਆਗੂ।
ਠੀਕ ਹੈ ਸਰ।
ਹੋਰ ਕੋਈ ਗੱਲ ਪੁੱਛਣੀ ਜਾਂ ਪੁੱਛੋ ਵਿੱਚ।
ਨਹੀਂ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਬੈਠੀ ਰਹੋ। ਸਾਰੇ ਬੇਨਤੀ ਹੈ ਜੀ, ਸਾਰੇ ਬੰਦਿਆਂ ਦੀ ਮੰਗ ਹੈ ਵੀ ਸਾਰੇ ਹਲਕਿਆਂ ਵਾਲੇ ਬੋਲਣ, ਆਪੋ ਆਪਣੇ ਵਿਚਾਰ ਰੱਖਣ। ਹੁਣ ਮੈਂ ਭੱਟੀ ਸਾਹਿਬ ਨੂੰ ਬੇਨਤੀ ਕਰੂੰ, ਉਹ ਆਪਣੇ ਮਾਫੀ ਮੰਗੇ ਹੈ ਜੀ। ਚਲੋ ਕੋਈ ਨਹੀਂ, ਸੇਖੋਂ ਸਾਹਿਬ ਨੂੰ ਤਾਂ ਬੁਲਾ। ਬਾਬਲੀ ਜੀ, ਤੁਸੀਂ ਦੱਸੋ ਜੇ। ਅੱਲਾ ਰਵੀਪ੍ਰੀਤ ਜੀ ਬੋਲੋ। ਅੱਛਾ ਜੀ, ਬੰਗੀ ਸਾਹਿਬ। ਹਾਂਜੀ ਬੰਗੀ ਸਾਹਿਬ ਬੋਲਣਾ ਜੀ ਕਿਸੇ ਨੇ, ਹਲਕਾ ਇੰਚਾਰਜ ਨੇ ਮੈਂ ਫੜਾਉਣਾ ਸਰ। ਬੋਲੇ ਸੋ ਨਿਹਾਲ।
ਸਾਰੇ ਹੀ ਹਲਕਾ ਇੰਚਾਰਜ, ਸਾਰੇ ਮੈਂਬਰ ਸ਼੍ਰੋਮਣੀ ਕਮੇਟੀ, ਸਰਕਲ ਪ੍ਰਧਾਨ, ਡੈਲੀਗੇਟ ਤੇ ਸਾਰੇ ਅਹੁਦੇਦਾਰ ਸਾਹਿਬਾਨ, ਸਰਪੰਚ, ਪੰਚ, ਚੇਅਰਮੈਨ ਸਾਹਿਬ, ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਮਤਾ ਪਾਸ ਕਰਨਾ ਹੈ ਕਿ ਆਪਾਂ ਸਾਰੇ ਹੀ ਚਟਾਨ ਵਾਂਗੂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੇ। ਮੈਂ ਜੈਕਾਰਾ ਬੁਲਾਉਂਗਾ, ਤੁਸੀਂ ਹੱਥ ਖੜੇ ਕਰਕੇ ਤੇ ਉਹਦਾ ਜਵਾਬ ਦੇਣਾ ਹੈ। ਬੋਲੇ ਸੋ ਨਿਹਾਲ। ਜਿੰਦਾਬਾਦ, ਜਿੰਦਾਬਾਦ।
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਵੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪ੍ਰੈਸ ਵਾਲਿਆਂ ਨੂੰ ਚਲੇ ਜਾਣ ਦੀ
ਕੋਈ ਨਹੀਂ,
ਕੋਈ ਨਹੀਂ, ਕਰ ਲੈਣਗੇ, ਕਰ ਲੈਣਗੇ। ਇਹਨਾਂ ਨੇ ਤੁਹਾਡਾ ਮੈਸੇਜ ਲਿਆਉਣਾ।
ਸਾਰੇ ਬੰਦੇ ਖੜਾ
ਆਹੀ ਕੁਰਸੀਆਂ ਘੁਮਾ ਲਓ ਬਸ, ਇੱਧਰੋਂ ਕਰਾਂਗੇ ਤਾਂ ਹੀ ਆਊਗੀ।
ਖੜੇ ਹੋ ਜਾਓ ਯਾਰ,
ਇਹ ਕੁਰਸੀਆਂ ਇੱਥੇ ਲਵਾ ਕੇ ਬਾਹਰ
ਦੇਖੋ ਦਾ ਬਹੁਤ ਆ ਜਾਓ ਜੀ।
ਮੇਰੀ ਬੇਨਤੀ ਆ,
ਬੈਠੋ ਜੀ।
ਹੱਥ ਖੜੇ ਕਰ ਦਿਓ ਸਾਰੇ, ਹੱਥ ਖੜੇ ਕਰਕੇ ਫੋਟੋ ਖਿੱਚੋ।
ਵੀ ਮੈਂ ਜੈਕਾਰਾ ਬੁਲਾਉਂਗਾ, ਸਾਰੇ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵੀਰੋ, ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਇੱਕ ਤਾਂ ਸਾਰਿਆਂ ਨੂੰ ਬੇਨਤੀ ਕਰਨੀ ਆ ਵੀ ਸ਼੍ਰੋਮਣੀ ਅਕਾਲੀ ਦਲ ਪੂਰਾ ਇੱਕ ਮੁੱਠ ਹੈ, ਚੰਦ ਬੰਦਿਆਂ ਨੂੰ ਛੱਡ ਕੇ। ਉਹਨਾਂ ਦਾ ਪੁਰਾਣਾ ਇਤਿਹਾਸ ਵੀ ਹੈ, ਉਹ ਪਹਿਲੀ ਵਾਰ ਨਹੀਂ ਗਏ, ਕਈ ਵਾਰੀ ਜਾ ਆਏ ਨੇ। ਸੋ ਉਹਨਾਂ ਤੋਂ ਘਬਰਾਉਣ ਦੀ ਲੋੜ ਨਹੀਂ, ਸਾਰੇ ਇਕੱਠੇ ਹੋ ਕੇ ਆਪਾਂ ਇੱਕ ਮੁੱਠ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਨਾ ਤੇ ਖੜੇ ਆ। ਦੂਸਰੀ ਮੈਂ ਬੇਨਤੀ ਮਿੱਠੂ ਜੀ ਨੇ ਪਹਿਲਾਂ ਕਰੀ ਸੀ ਕਿ ਸਭ ਤੋਂ ਜ਼ਰੂਰੀ ਆਪਣੇ ਸਿਰਫ 20 ਦਿਨ ਰਹਿ ਗਏ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਾਰੇ। ਦੇਖੋ, ਇਹ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਮੇਰੀ ਬੇਨਤੀ ਹੈ, ਸਾਡੇ ਮੌੜ ਤਾਂ ਹੈ ਨਹੀਂ, ਅਸੀਂ ਆਪ ਉਪਰਾਲਾ ਕਰਾਂਗੇ। ਜਿੱਥੇ ਜਿੱਥੇ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈਗੇ ਆ ਸਾਰੇ, ਉਹ ਫਾਰਮ ਲੈ ਕੇ ਪਿੰਡਾਂ 'ਚ ਵੰਡਣ 2-3 ਦਿਨਾਂ ਦੇ ਵਿੱਚ ਵਿੱਚ ਹੀ, ਤੇ 25 ਤਰੀਕ ਤੋਂ ਪਹਿਲਾਂ ਪਹਿਲਾਂ ਉਹ ਸਾਰੇ ਫਾਰਮ ਪਟਵਾਰੀਆਂ ਨੂੰ ਪਹੁੰਚਾ ਦੇਣ ਤਾਂ ਕਿ ਆਪਣੀਆਂ ਵੋਟਾਂ ਬਣ ਸਕਣ। ਸੋ ਆਪਣੇ ਜਿਹੜੇ ਮੁਖਾਲਫਤ ਹੈ, ਉਹ ਸੈਂਟਰ ਦੀ ਸਰਕਾਰ ਵੀ ਲੱਗੀ ਹੋਈ ਹੈ, ਸਾਰੇ ਲੱਗੇ ਹੋਏ ਆ। ਸੋ ਤਗੜੇ ਹੋ ਕੇ ਆਪਾਂ ਵੋਟਾਂ ਬਣਾਵਾਂਗੇ। ਵੋਟਾਂ 'ਚ ਆਪਾਂ ਮਾਰ ਨਹੀਂ ਖਾਂਦੇ, ਪਰ ਇਹ ਨਾ ਹੋਵੇ ਵੀ ਆਪਾਂ ਸੁਸਤੀ ਕਰ ਜਾਈਏ ਵੀ ਆਪਾਂ ਵੋਟਾਂ ਹੀ ਨਾ ਬਣਾ ਸਕੀਏ। ਵੋਟਾਂ ਤਕੜੇ ਹੋ ਕੇ ਸਾਰੇ ਵੀਰ ਬਣਾਓ। ਸਾਰੇ ਤੁਸੀਂ ਜਿਹੜੇ ਇੱਥੇ ਬੈਠੇ ਹੋ ਸਾਰੇ।